ਸਿੰਘ ਸਾਹਿਬ ਜੀ, ਮੇਰੇ ਵਰਗਾ ਬੰਦਾ, ਸਾਡੇ ਵਰਗਾ ਬੰਦਾ ਗਲਤੀ ਕਰੇ, ਕੋਈ ਸਾਡੇ ਤੇ ਸਵਾਲ ਕਰ ਰਿਹਾ, ਉਹਦੇ ਜਵਾਬਾਂ ਦੇ ਵਿੱਚ ਤਲਖੀ 'ਚ ਆ ਜੇ, ਗੱਲ ਤੇ ਮੰਨਣ 'ਚ ਆਉਂਦੀ ਆ। ਪਰ ਤੁਸੀਂ ਕੌਮ ਦੇ ਜਥੇਦਾਰ ਹੋ, ਤੁਸੀਂ ਇੰਨੀ ਛੇਤੀ ਤਲਖੀ ਦੇ ਵਿੱਚ ਨਹੀਂ ਆ ਸਕਦੇ। ਕਬੀਰ ਸਾਹਿਬ ਜੀ ਆਪਣੀ ਬਾਣੀ ਦੇ ਵਿੱਚ ਕਹਿੰਦੇ ਆ, ਜਾਤ ਜਲਾਹਾ ਮੱਤ ਕਾ ਧੀਰ। ਕਹਿੰਦੇ ਮੈਂ ਜਾਤ ਦਾ ਜਲਾਹਾ ਪਰ ਮੱਤ ਦਾ ਧੀਰ ਆ। ਜਾਤ ਜਲਾਹਾ ਮੱਤ ਕਾ ਧੀਰ, ਸਹਿਜ ਸਹਿਜ ਗੁਣ ਰਮੈ ਕਬੀਰ। ਵੀ ਮੈਂ ਸਹਿਜ ਦੇ ਨਾਲ ਉਹਦੇ ਗੁਣਾਂ ਨੂੰ, ਅਕਾਲ ਪੁਰਖ ਦੇ ਗੁਣਾਂ ਨੂੰ ਜਪ ਰਿਹਾ ਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਨੀ ਆ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਹੁਣਾਂ ਦੀ, ਜਿਹੜੀ ਥੋੜੇ ਦਿਨ ਪਹਿਲਾਂ ਉਹ ਤਲਖੀ ਦੇ ਵਿੱਚ ਆ ਗਏ ਆ। ਤੁਸੀਂ ਸਾਰਿਆਂ ਨੇ ਵੀਡੀਓ ਵੇਖੀ ਆ। ਗੱਲ ਤਾਂ ਕਰਨ ਲੱਗੇ ਆ ਕਿਉਂਕਿ ਅਸੀਂ ਵੀ ਸਿੱਖ ਆਂ ਤੇ ਉਹ ਸਿੱਖਾਂ ਦੇ ਜਥੇਦਾਰ ਆ, ਸਿੱਖਾਂ ਦੇ ਲੀਡਿੰਗ ਵਰਗ ਆ। ਕੱਲੇ ਸਿੱਖਾਂ ਦੇ ਨਹੀਂ, ਜਿਹੜਾ ਵੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ, ਜਿਹੜਾ ਵੀ ਵਰਗ ਉੱਥੇ ਸੀਸ ਨਿਵਾ ਰਿਹਾ, ਹਰ ਇੱਕ ਉਸ ਵਰਗ ਦੇ ਉਹ ਜਥੇਦਾਰ ਆ। ਉਹਨਾਂ ਨੇ ਗੁਰਮਤਿ ਦਾ ਪ੍ਰਚਾਰ ਪ੍ਰਸਾਰ ਆ ਜਿਹੜਾ ਲੋਕਾਂ ਦੇ ਤੱਕ ਪਹੁੰਚਾਉਣਾ ਵਾ। ਸਿੰਘ ਸਾਹਿਬ ਜੀ, ਮੇਰੇ ਵਰਗਾ ਬੰਦਾ, ਸਾਡੇ ਵਰਗਾ ਬੰਦਾ ਗਲਤੀ ਕਰੇ, ਕੋਈ ਸਾਡੇ ਤੇ ਸਵਾਲ ਕਰ ਰਿਹਾ, ਉਹਦੇ ਜਵਾਬਾਂ ਦੇ ਵਿੱਚ ਤਲਖੀ 'ਚ ਆ ਜੇ, ਗੱਲ ਤੇ ਮੰਨਣ 'ਚ ਆਉਂਦੀ ਆ। ਪਰ ਤੁਸੀਂ ਕੌਮ ਦੇ ਜਥੇਦਾਰ ਹੋ, ਤੁਸੀਂ ਇੰਨੀ ਛੇਤੀ ਤਲਖੀ ਦੇ ਵਿੱਚ ਨਹੀਂ ਆ ਸਕਦੇ। ਕਬੀਰ ਸਾਹਿਬ ਜੀ ਆਪਣੀ ਬਾਣੀ ਦੇ ਵਿੱਚ ਕਹਿੰਦੇ ਆ, ਜਾਤ ਜਲਾਹਾ ਮੱਤ ਕਾ ਧੀਰ। ਕਹਿੰਦੇ ਮੈਂ ਜਾਤ ਦਾ ਜਲਾਹਾ ਪਰ ਮੱਤ ਦਾ ਧੀਰ ਆ। ਜਾਤ ਜਲਾਹਾ ਮੱਤ ਕਾ ਧੀਰ, ਸਹਿਜ ਸਹਿਜ ਗੁਣ ਰਮੈ ਕਬੀਰ। ਵੀ ਮੈਂ ਸਹਿਜ ਦੇ ਨਾਲ ਉਹਦੇ ਗੁਣਾਂ ਨੂੰ, ਅਕਾਲ ਪੁਰਖ ਦੇ ਗੁਣਾਂ ਨੂੰ ਜਪ ਰਿਹਾ ਵਾਂ। ਜਿੰਨਾ ਚਿਰ ਸਾਡੇ ਹਿਰਦੇ ਦੇ ਵਿੱਚ ਸਹਿਜ ਨਹੀਂ ਆਉਂਦਾ, ਸਹਿਜੇ ਆਏ ਹੁਕਮ ਸਦਾਏ, ਓਨਾ ਚਿਰ ਅਸੀਂ ਉਹਦਾ ਹੁਕਮ ਨਹੀਂ ਬੁੱਝ ਸਕਦੇ ਅਕਾਲ ਪੁਰਖ ਦਾ। ਸਹਿਜ ਬਹੁਤ ਜ਼ਰੂਰੀ ਆ। ਤਾਂ ਕਰਕੇ ਤੁਸੀਂ ਤੇ ਇਹ ਉਪਦੇਸ਼ ਸਿੰਘ ਸਾਹਿਬ ਜੀ ਲੋਕਾਂ ਦੇ ਤੱਕ ਪਹੁੰਚਾਉਣਾ ਵਾ, ਤੇ ਜੇ ਤੁਸੀਂ ਤਲਖੀ ਦੇ ਵਿੱਚ ਆਓਗੇ ਤੇ ਫਿਰ ਅਸੀਂ ਤਾਂ ਤੁਹਾਡੇ ਵੱਲ ਵੇਖ ਕੇ ਹੀ ਸਿੱਖਣਾ ਨਾ। ਹੁਣ ਥੋੜੇ ਦਿਨ ਪਹਿਲਾਂ ਤੁਸੀਂ ਇੱਕ ਗੱਲ ਕਹੀ ਸੀ ਵੀ ਮੇਰੀ ਜਾਤੀ ਨੂੰ ਮਾੜਾ ਬੋਲਿਆ ਗਿਆ, ਪਰ ਮਹਾਰਾਜ ਦੀ ਬਾਣੀ ਦਾ ਫਰਮਾਨ ਆ, ਜਾਤੀ ਓਛਾ ਪਾਤੀ ਓਛਾ, ਓਛਾ ਜਨਮ ਹਮਾਰਾ। ਰਾਜਾ ਰਾਮ ਕੀ ਸੇਵਨਾ ਕੀਨੀ, ਕਹਿ ਰਵਿਦਾਸ ਚਮਾਰਾ। ਉੱਥੇ ਤੇ ਜਿਹੜੀ ਜਾਤੀ, ਜਿਹੜਾ ਵੰਸ਼, ਜਿਹੜਾ ਜਨਮ ਆ, ਉਹਨੂੰ ਛੋਟਾ ਕਿਹਾ ਗਿਆ, ਜਿਹੜਾ ਉਸ ਅਕਾਲ ਪੁਰਖ ਨੂੰ ਨਹੀਂ ਜਪਦਾ ਉਹ ਛੋਟਾ ਵਾ। ਗੱਲ ਹੀ ਗੁਰਮਤਿ ਦੇ ਵਿੱਚ, ਗੁਰ ਕੀ ਮੱਤ ਤੂੰ ਲੇਹ ਆਣੇ, ਭਗਤ ਬਿਨਾ ਬੋ ਡੂਬੇ ਸਿਆਣੇ। ਗੁਰਮਤਿ ਦੇ ਵਿੱਚ ਗੱਲ ਹੀ ਜਿਹੜੀ ਆ ਆਤਮਾ ਲੈਵਲ ਦੀ ਆ, ਜੋਤ ਲੈਵਲ ਦੀ ਆ। ਉੱਥੇ ਸਰੀਰਾਂ ਦੀ ਕੋਈ ਗੱਲ ਹੀ ਨਹੀਂ ਹੈਗੀ। ਉੱਥੇ ਸਰੀਰਾਂ ਦੀ ਕੋਈ ਗੱਲ ਨਹੀਂ, ਕੋਈ ਉੱਚੀ ਜਾਤੀ ਦਾ, ਕੋਈ ਛੋਟੀ ਜਾਤੀ ਦਾ। ਗੁਰਮਤਿ 'ਚ ਸਰੀਰਾਂ ਦਾ ਕੋਈ ਲੈਣਾ ਦੇਣਾ ਹੀ ਨਹੀਂ ਹੈਗਾ। ਹਰ ਹਰ ਨਾਮ ਜਪਤਿਆ ਉੱਤਮ ਪਦਵੀ ਪਾਏ। ਉੱਥੇ ਪਦਵੀ ਉਹਦੀ ਆ ਉੱਤਮ, ਜਿਹੜਾ ਹਰੀ ਦੇ ਪਰਮਾਤਮਾ ਦੇ ਗੁਣਾਂ ਨੂੰ ਜਪਦਾ ਵਾ। ਉਹਦੀ ਪਦਵੀ ਤੋਂ ਉੱਚੀ ਪਦਵੀ ਕਿਸੇ ਦੀ ਹੋ ਹੀ ਨਹੀਂ ਸਕਦੀ। ਤਾਂ ਕਰਕੇ ਇਹਨਾਂ ਦੇ ਸਰੀਰਾਂ ਦੇ ਖੇਡ ਚੋਂ ਸਾਨੂੰ ਬਾਹਰ ਆਉਣਾ ਚਾਹੀਦਾ, ਕਿਉਂਕਿ ਤੁਸੀਂ ਕੌਮ ਨੂੰ ਗੁਰਮਤਿ ਦਾ ਉਪਦੇਸ਼ ਦੇਣਾ ਵਾ।
ਮਹਾਰਾਜ ਕਹਿੰਦੇ, ਨਾ ਹਮ ਚੂੜਾ ਨਾ ਘੁਮਿਆਰ, ਨਾ ਜੱਟ ਔਰ ਨਾ ਲੁਹਾਰ, ਨਾ ਤਰਖਾਨ ਨਾ ਹਮ ਖੱਤਰੀ, ਹਮ ਹੈ ਸਿੰਘ ਭੁਜੰਗਣ ਛਤਰੀ। ਜਾਤ ਗੋਤ ਸਿੰਘਣ ਕੀ ਦੰਗਾ, ਦੰਗਾ ਹੀਅਨ ਸਤਿਗੁਰ ਸੇ ਮੰਗਾ। ਸੀਧੇ ਦਾੜੇ ਹਮਰੇ ਕੁੰਡੇ ਮੁਸ਼ਿਆਰੇ, ਸਦਾ ਰਹੇ ਹਮ ਸ਼ਸਤਰਨ ਪਹਿਰੇ। ਉੱਥੇ ਤਾਂ ਜਾਤੀ ਦੀ ਗੱਲ ਹੀ ਮੁੱਕ ਗਈ ਸਾਰੀ। 12 ਜਾਤ ਸਨਾਤ ਮਿਲਾਵਾ, ਤਿੰਨ ਧਰ ਤੀਰ ਕਮਾਨ ਸਕਾਵਾ, ਬਰਛਾ ਪਕੜ ਕਿਸੂ ਨ ਆਵਾ, ਤੀਰ ਤਫੰਗ ਸੂ ਕੌਣ ਚਲਾਵਾ। ਮਹਾਰਾਜ ਨੇ ਖਾਲਸਾ ਪੰਥ ਸਾਜਤਾ, ਉੱਥੇ ਜਾਤੀ ਦੀ ਤੇ ਕੋਈ ਗੱਲ ਹੀ ਨਹੀਂ ਹੈਗੀ। ਤਾਂ ਕਰਕੇ ਸਾਨੂੰ ਇਹਨਾਂ ਚੀਜ਼ਾਂ ਦੇ ਵਿੱਚੋਂ ਬਾਹਰ ਆਉਣਾ ਪੈਣਾ। ਦੁੱਖ ਤਕਲੀਫਾਂ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਆਉਂਦੀਆਂ। ਸਗਲ ਸਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ। ਉਹ ਉਹੀ ਹੀ ਸੁਖੀ ਆ ਜਿਹੜਾ ਪਰਮਾਤਮਾ ਦਾ ਸੁੱਖ ਇਹੋ ਹੀ ਆ ਜਿਹੜਾ ਪਰਮਾਤਮਾ ਦਾ ਨਾਮ ਜਪ ਰਿਹਾ, ਬਾਕੀ ਸਾਰੇ ਇੱਥੇ ਦੁਖੀ ਆ। ਦੁੱਖ ਦਾਰੂ ਸੁੱਖ ਰੋਗ ਪਿਆ। ਤਾਂ ਕਰਕੇ ਇਹ ਦੁੱਖ ਆ ਜਿਹੜਾ, ਇਹ ਤੇ ਮਤਲਬ ਵੀ ਆਉਣਾ ਹੀ ਆਉਣਾ ਜ਼ਿੰਦਗੀ ਦੇ ਵਿੱਚ। ਜਿਹੜਾ ਹਰੀ ਦੇ ਗੁਣਾਂ ਨੂੰ ਜਪਣਾ, ਉਹੋ ਹੀ ਅਸਲੀ ਸੁੱਖ ਆ। ਤੇ ਤਾਂ ਕਰਕੇ ਸਿੰਘ ਸਾਹਿਬ ਜੀ, ਇੱਕ ਆਪਣੀ ਤੁੱਛ ਬੁੱਧੀ ਦੇ ਅਨੁਸਾਰ ਦੇ ਨਾਲ ਸਿਰਫ ਤੁਹਾਡੇ ਅੱਗੇ ਇੱਕ ਬੇਨਤੀ ਕੀਤੀ ਆ, ਤੇ ਬੇਨਤੀ ਪ੍ਰਵਾਨ ਕਰਨੀ, ਇਹਨਾਂ ਚੀਜ਼ਾਂ ਚੋਂ ਆਪਾਂ ਨੂੰ ਬਾਹਰ ਆਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।